ਉਹ ਕੀ ਗੱਲ ਹੋ ਗਈ, ਕਿਹੜੀਆਂ ਸੋਚਾਂ 'ਚ ਬੈਠਾ?
ਵੀਰੇ, ਮੈਂ ਦੇਖਿਆ ਤੂੰ ਗਰਾਊਂਡ 'ਚ ਬਹੁਤ ਮਿਹਨਤ ਲਾਉਣਾ, ਤਾਂ ਵੀ ਨਹੀਂ ਥੱਕਦਾ। ਮੈਂ ਦੋ ਐਕਸਰਸਾਈਜ਼ਾਂ ਹੀ ਲਾਉਣਾ ਬਸ ਕੱਲੀਆਂ, ਤਾਂ ਵੀ ਯਾਰ ਥੱਕ ਜੇ ਜਾਂਦਾ ਵਾ।
ਅੱਛਾ।
ਬਾਈ, ਤੂੰ ਇਹੋ ਜਿਹਾ ਕੀ ਖਾਣਾ ਜਿਹੜਾ ਤੂੰ ਥੱਕਦਾ ਨਹੀਂ ਹੈਗਾ?
ਮੈਂ ਕੀ ਖਾਣਾ?
ਹਾਂਜੀ ਵੀਰੇ।
ਪਹਿਲਾਂ ਤਾਂ ਯਾਰ ਇਹ 'ਚ ਦੱਸ ਕੀ ਆ?
ਵੀਰੇ, ਪ੍ਰੋਟੀਨ ਆ ਯਾਰ, ਜਿਮ ਵਾਲਿਆਂ ਨੇ ਦਿੱਤਾ ਸਾਨੂੰ।
ਇਹਨੂੰ ਤਾਂ ਪਹਿਲਾਂ ਰੱਖ ਸਾਈਡ ਤੇ। ਮੈਂ ਕੀ ਖਾਣਾ, ਉਹਦੇ ਲਈ ਤੈਨੂੰ ਸ਼ਰਤਾਂ ਮੰਨਣੀਆਂ ਪੈਣੀਆਂ।
ਕਿਹੜੀਆਂ ਸ਼ਰਤਾਂ ਵੀਰੇ?
ਪਹਿਲਾਂ ਤਾਂ ਤੂੰ ਆਹ ਚੀਜ਼ਾਂ ਨਹੀਂ ਖਾਣੀਆਂ।
ਅੱਛਾ ਜੀ।
ਠੀਕ ਆ?
ਹਾਂਜੀ।
ਤੇ ਦੂਜੀ ਗੱਲ, ਉਹ ਡੇਲੀ ਆਪਾਂ ਨੂੰ ਪੀਣਾ ਹੀ ਪੈਣਾ।
ਕੀ ਵੀਰੇ?
ਆਜਾ, ਤੈਨੂੰ ਲੈ ਕੇ ਚੱਲਾਂ।
ਦੱਸੋ ਵੀਰੇ ਯਾਰ, ਇਹੋ ਜਿਹੀ ਕੀ ਚੀਜ਼ ਆ ਉਹ?
ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਇਹ ਮੁੰਡੇ ਨੇ ਹੋਣਾ ਮੋਟਾ, ਇਹ ਤੇ ਪਾਉਣੀ ਆ ਜਾਨ।
ਅੱਛਾ ਜੀ।
ਇਹਨੂੰ ਸਰਦਾਈ ਪਿਲਾਓ ਪਹਿਲਾਂ।
ਲਿਆਓ ਵੀਰੇ ਦੀ ਯਾਰ, ਸਰਦਾਈ ਪੀਂਦੇ ਆ।
ਕਿੰਨੇ ਦਾ ਗਲਾਸ ਆ ਜੀ?
ਇਹ ਵੀਰੇ ਆਪਣਾ ਇੱਕ 30 ਵਾਲਾ ਤੇ ਇੱਕ 50 ਵਾਲਾ ਵਾ।
ਠੀਕ ਆ।
50 ਵਾਲੇ ਦਾ ਦੋ ਕੱਪ ਪੈ ਜਾਂਦੇ ਆ ਆਪਣੇ।
ਠੀਕ ਆ ਜੀ। ਆਹ ਲੈ ਪੀ।
ਲਿਆਓ ਵੀਰੇ।
ਇਹ ਤੂੰ ਪਾਊਡਰ ਨੂੰ ਭੁੱਲ ਜਾਏਗਾ ਜਿਹੜੇ ਖਾਨਾ ਜਿੰਮ ਮੌਕੇ।
ਅੱਜ ਦੇਖ ਲੈਂਦੇ ਆ ਵੀਰੇ ਦੀ ਸਰਦਾਈ ਪੀ ਕੇ।
ਤੇ ਇੱਕ ਗੱਲ ਹੋਰ, ਬਾਈ ਹੋਣਾਂ ਨੇ ਮਿੱਟੀ ਦੇ ਬਰਤਨ ਵੀ ਰੱਖੇ ਹੋਏ ਆ। ਆਹ ਦੇਖ ਸਕਦੇ ਹੋ ਮਿੱਟੀ ਦੀਆਂ ਬੋਤਲਾਂ, ਤੁਸੀਂ ਆਲ੍ਹਣੇ ਦੇਖ ਸਕਦੇ ਹੋ। ਬਾਕੀ ਤੁਹਾਨੂੰ ਦਿਖਾਉਂਦੇ ਆ ਵੀ ਸਰਦਾਈ ਤਿਆਰ ਕਿਵੇਂ ਹੁੰਦੀ ਆ, ਕੀ ਕੀ ਵਿੱਚ ਪੈਂਦਾ ਵਾ। ਆ ਜਾਓ। ਸਰਦਾਈ ਦੇ ਵਿੱਚ ਕਿਵੇਂ ਤਿਆਰ ਹੁੰਦੀ ਹੈ ਜੀ?
ਆਪਾਂ ਵੀਰੇ ਇਹਦੇ ਵਿੱਚ ਬਦਾਮ, ਕਾਜੂ, ਖਸਖਸ, ਚਿੱਟੀ ਕਾਲੀ ਖਸਖਸ, ਮਗਜ, ਇਲਾਇਚੀ, ਕਾਲੀ ਮਿਰਚ, ਸਾਰਾ ਸਮਾਨ ਹੀ ਪੈਂਦਾ ਵੀਰੇ ਇਹਦੇ ਵਿੱਚ।
ਅੱਛਾ ਜੀ। ਤੇ ਇਹਦੇ ਕੀ ਕੀ ਫਾਇਦੇ ਹੁੰਦੇ ਜੀ?
ਇਹਦਾ ਵੀਰੇ ਇਹ ਆ ਵੀ ਕਈ ਵਾਰ ਬੰਦਾ, ਇਹਦੀ ਤਸੀਰ ਠੰਡੀ ਹੁੰਦੀ ਆ ਵੀ ਜਿਵੇਂ ਬੰਦੇ ਦੇ ਮੂੰਹ ਸੁੱਕ ਰਿਹਾ ਜਾਂ ਹਾਰਟ ਦੀ ਪ੍ਰੋਬਲਮ, ਉਹ ਠੀਕ ਕਰਦੀ ਆ ਇਹ।
ਠੀਕ ਹੈ ਜੀ।
ਵੀ ਜੇ ਮੂੰਹ ਸੁੱਕਦਾ ਹੋਵੇ ਬੰਦੇ ਨੇ ਸਵੇਰੇ ਪੀ ਲਿਆ, ਸਾਰੀ ਦਿਹਾੜੀ ਪਿਆਸ ਨਹੀਂ ਲੱਗਦੀ ਹੈਗੀ ਪੀ ਕੇ।
ਠੀਕ ਆ।
ਤੇ ਜਿਹੜੀ ਆਪਣੀ ਮੁੰਡੇ ਜਾਂਦੇ ਆ ਆਪਣੇ ਜਿੰਮ ਦੇ ਵਿੱਚ, ਉਹ ਮੁੰਡੇ ਪ੍ਰੋਟੀਨ ਪੀਂਦੇ ਆ, ਪ੍ਰੋਟੀਨ ਦੇ ਵਿੱਚ ਆਪਣੇ ਕੋਲ ਲੈ ਕੇ ਜਾਂਦੇ ਆ ਬਣਵਾ ਕੇ ਇਹ।
ਠੀਕ ਹੈ ਜੀ।
ਵੀ ਅੱਧੀ ਪ੍ਰੋਟੀਨ ਪਾਉਂਦੇ ਆ, ਵਿੱਚ ਆਪਣਾ ਇਹ ਪਾਉਂਦੇ ਆ, ਉਹ ਲੈ ਕੇ ਜਾਂਦੇ ਆ ਪੀਣ ਜਿੰਮ ਵਾਲੇ ਮੁੰਡੇ।
ਠੀਕ ਹੈ ਜੀ।
ਹਾਂਜੀ।
ਤੇ ਪਿਓਰ ਆ ਸਾਰਾ ਸਮਾਨ, ਹਨਾ ਜੀ?
ਹੋਰ ਆ ਬਾਬਾ ਜੀ ਆਉਂਦੇ ਆ ਆਪਣੇ ਕੋਲ ਸੈਰ ਕਰਕੇ।
ਹਾਂਜੀ।
ਇਹ ਤਾਕਤ ਵਾਲੀ ਚੀਜ਼ ਆ, ਮੈਂ ਪੀਂਦਾ ਰਹਿਣਾ, ਬਹੁਤ ਹੀ ਵਧੀਆ, ਬੰਦੇ ਨੂੰ ਦਿਮਾਗ ਵਾਸਤੇ ਵਧੀਆ, ਤਰ ਰਹਿੰਦਾ ਵਧੀਆ।
ਅੱਛਾ ਜੀ, ਕਿੰਨੇ ਟਾਈਮ ਤੋਂ ਪੀਂਦੇ ਹੋ?
ਹਾਂਜੀ। ਮੈਂ ਪਿਛਲੇ ਸਾਲ ਬਾਬੇ ਕੋਲੋਂ ਤੋਂ ਪੀਂਦਾ ਰਿਹਾ ਵਾਂ।
ਠੀਕ ਹੈ ਜੀ।
ਹਾਂਜੀ, ਹੁਣ ਬਾਬਾ ਨੇ ਦੁਕਾਨ ਪਾਈ ਨਵੀਂ ਉਰੇ।
ਠੀਕ ਹੈ।
ਫਿਰ ਮੈਂ ਇਹਨਾਂ ਕੋਲ ਪੀ ਕੇ ਜਾਂਦਾ ਹੁੰਦਾ।
ਠੀਕ ਹੈ ਜੀ।
ਹਾਂਜੀ, ਇਹਦਾ ਬਹੁਤ ਵਧੀਆ ਚੀਜ਼ ਆ, ਪੀਣੀ ਚਾਹੀਦੀ ਆ। ਨਵੀਂ ਪਨੀਰੀ ਵਾਲੇ ਮੁੰਡੇ ਜੇ ਪੀਣਗੇ, ਸਿਹਤ ਬਿਲਕੁਲ ਸਹੀ ਰਹੂਗੀ।
ਜਿਵੇਂ ਆਪਾਂ ਗੱਲ ਕਰੀਏ ਨਵੀਂ ਪਨੀਰੀ ਵਾਲੇ ਮੁੰਡੇ ਜਿਹੜੇ ਜਿੰਮ 'ਚ ਲੱਗੇ ਹੁੰਦੇ ਆ, ਉਹ ਪਾਊਡਰ ਪੂਡਰ ਖਾ ਕੇ ਛੇਤੀ ਸਰੀਰ ਬਣਾਉਣ ਨੂੰ ਫਿਰਦੇ।
ਹਾਂਜੀ।
ਹਾਂ, ਵੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਵੈਸੇ ਇਹ ਜਿਹੜੀ ਚੀਜ਼ ਆ, ਅਸਲੀਅਤ ਆ, ਇਹ ਪਿਓਰ ਆ ਚੀਜ਼, ਇਹ ਸਦਾ ਬਹਾਰ ਆ।
ਠੀਕ ਹੈ ਜੀ।
ਹਾਂਜੀ, ਇਹ ਵਧੀਆ ਪੀਣੀ ਚਾਹੀਦੀ ਹੈ ਵੈਸੇ।
ਠੀਕ ਹੈ। ਮੈਂ ਅੱਜ ਤੁਹਾਨੂੰ ਦਿਖਾ ਦਿੰਦੇ ਆ ਮਿੱਟੀ ਦੇ ਬਰਤਨ ਵੀ ਬਾਈ ਨੇ ਦੁਕਾਨ ਖੋਲ੍ਹੀ ਹੋਈ ਆ ਤੇ ਤੁਸੀਂ ਦੇਖ ਸਕਦੇ ਹੋ ਘੜੇ ਪਏ ਆ, ਤੰਦੂਰ ਵੀ ਪਏ ਨੇ ਇਹਨਾਂ ਕੋਲੇ। ਬਾਈ, ਕੀ ਕੀ ਰੇਂਜ ਦੇ ਵਿੱਚ ਨੇ ਇਹ?
ਜੀ,
ਜਿਵੇਂ ਤੰਦੂਰ ਹੋ ਗਈ।
ਹਾਂਜੀ, ਜਿਹੜਾ ਤੰਦੂਰ ਆ ਇਹਦਾ ਵੱਡਾ ਵੀਰੇ 750 ਦਾ ਵਾ।
ਅੱਛਾ ਜੀ।
ਇਹਦੇ ਵਿੱਚ ਛੋਟੇ ਵੀ ਹੈਗੇ, ਜਿਹੜੇ ਸਾਹਮਣੇ ਪਏ ਆ ਉਹ 550 ਦਾ ਬਾਈ।
ਠੀਕ ਹੈ ਜੀ।
ਤੇ ਜਿਹੜਾ ਇੱਕ 650 ਵਾਲਾ ਹੀ ਪਿਆ ਵਾ ਇਦੂੰ ਛੋਟਾ।
ਠੀਕ ਹੈ ਜੀ।
ਤੇ ਜਿਹੜੇ ਸੁਨਹਿਰੇ ਆ, ਇਹ ਸੁਨਹਿਰਾ ਜਿਹੜਾ ਸੈਂਟਰ ਦੇ ਵਿੱਚ ਪਿਆ ਵਾ ਇਹ 350 ਦਾ ਵਾ।
ਕਿਹੜਾ ਜੀ, ਆਹ ਵਾਲਾ ਜੀ?
ਹਾਂਜੀ, ਤੇ ਜਿਹੜਾ ਆਹ ਵਾ ਇਹ ਆਪਣਾ 550 ਦਾ ਬਾਈ, ਤੇ ਜਿਹੜਾ ਉਹ ਆ ਉਹ 700 ਦਾ ਵਾ।
ਠੀਕ ਹੈ ਜੀ।
ਤੇ ਜਿਹੜਾ ਇਹ ਆ ਇਹ ਆਪਣਾ 1000 ਦਾ ਵਾ ਜੀ।
ਠੀਕ ਹੈ ਜੀ।
ਜਿਵੇਂ ਆਪਣੇ ਸਰਦਈ ਲਈ, ਹਾਂਜੀ, ਇਹ ਸਰਦਈ ਲਈ ਸਪੈਸ਼ਲ ਆਏ ਨੇ।
ਜਿਹਦੇ ਵਿੱਚ ਸਰਦਾਈ ਤਿਆਰ ਕਰ। ਠੀਕ ਹੈ।
ਹੁਣ ਕਈ ਪੱਥਰ ਵਾਲੇ ਸੁਨਹਿਰੇ ਵਰਤਦੇ ਨੇ, ਪੱਥਰ ਵਾਲੇ ਬਹੁਤ ਮਹਿੰਗੇ ਕਰਤੇ।
ਜੀ।
1800, 2000 ਤੱਕ ਦਿੰਦੇ ਆ ਸੁਨਹਿਰਾ ਆਪਾਂ ਨੂੰ ਉਹ 10 ਇੰਚੀ। ਇਸ ਲਈ ਮਿੱਟੀ ਵਾਲਾ ਵਰਤਣਾ, ਮਿੱਟੀ ਵਾਲਾ ਬਰਤਨ ਵੈਸੇ ਹੀ ਠੀਕ ਰਹਿੰਦਾ ਵਾ।
ਜੀ।
ਪਰ ਇਹ ਵਰਤਿਆ ਜਾਵੇ। ਇਹ ਵਾਟਰ ਕੂਲਰ ਆ ਜਾਂਦੇ ਆਪਣੇ।
ਤੇ ਜਿਵੇਂ ਆਪਾਂ ਘੜੇ ਲੈਣੇ ਹੁਣ, ਜਿਵੇਂ ਉਹਨਾਂ ਤੌੜੀਆਂ ਵਿੱਚ ਦਾਲ ਬਣਦੀ ਹੁੰਦੀ ਸੀਗੀ।
ਹਾਂਜੀ, ਉਹ ਵੀ ਹੈਗੇ ਆਪਣੇ ਕੋਲੇ। ਦਾਲ ਵਾਲੀ ਇੱਕ ਤਾਂ ਇਹ ਚੀਜ਼ ਆਉਂਦੀ ਹੈ ਜੀ, ਜਿਹੜੀ ਆਪਣੀ ਹਾਰੇ ਦੇ ਵਿੱਚ ਰੱਖੀ ਜਾਂਦੀ ਆ।
ਠੀਕ ਹੈ ਜੀ।
ਜਿੱਦਾਂ ਆਹ ਹਾਰੀ ਪਈ ਆ ਆਪਣੀ ਤੁਹਾਡੇ ਪਿੱਛੇ, ਇਹਦੇ ਵਿੱਚ ਰੱਖਣ ਵਾਲੀ ਆ ਇਹ।
ਅੱਛਾ ਜੀ, ਐਂ ਰੱਖੀ ਜਾਣੀ ਹੈ ਇਹ ਵਿੱਚ।
ਹਾਂਜੀ, ਇਹੀ ਆ। ਤੇ ਇੱਕ ਆਪਣੇ ਕਈਆਂ ਨੇ ਚਾਹ ਪੀਣੀ ਹੁੰਦੀ ਆ ਵਿੱਚ ਆਪਣੇ ਤੌੜੀ ਦੇ ਵਿੱਚ, ਉਹ ਵੀ ਚੀਜ਼ ਹੈਗੀ ਆ।
ਜੀ।
ਦੇਖੋ, ਇਹ ਤਾਂ ਆਪਾਂ ਗੈਸ ਤੇ ਰੱਖੀਏ।
ਠੀਕ ਹੈ ਜੀ।
ਇਹ ਚੀਜ਼ ਗੈਸ ਤੇ ਵੀ ਰੱਖੀ ਆ, ਉਹ ਗੈਸ ਤੇ ਰੱਖ ਕੇ ਬਣੂਗੀ, ਇਹਦੇ ਵਿੱਚ ਚਾਹ ਵੀ ਬਣੂਗੀ, ਸਾਰਾ ਕੁਝ ਬਣੂਗਾ ਇਹਦੇ ਚ।
ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਆਹ ਮਿੱਟੀ ਦੀਆਂ ਬੋਤਲਾਂ ਨੇ ਜੀ ਇਹ?
ਇਹ ਬੋਤਲ ਆਪਣੇ ਪਾਣੀ ਵਾਲੀਆਂ ਨਹੀਂ।
ਜੀ।
ਕਈ ਵਾਰ ਸਟੀਲ ਦਾ ਬਰਤਨ ਅਗਲਾ ਨਹੀਂ ਵਰਤਦਾ ਹੈਗੇ, ਬੋਤਲ ਵਰਤਣੀ ਆ, ਉਹ ਇਹ ਵਰਤ ਸਕਦਾ ਵਾ।
ਠੀਕ ਹੈ ਜੀ।
ਇਹ ਮਿੱਟੀ ਦੀ ਹੈ ਸਾਰੀ ਇਹ।
ਤੇ ਆਪਣੇ ਤੇ ਕੀ ਪਾਲਿਸ਼ ਫੇਰੀ ਹੋਈ ਹੈ ਕਿ ਸਫਾਈ ਹੋਈ?
ਇਹ ਪੇਂਟ ਕੀਤਾ ਹੁੰਦਾ, ਉੱਪਰ ਦੀ ਡਿਜ਼ਾਈਨਿੰਗ ਦਿਖਾਈ ਹੁੰਦੀ ਆ, ਵਿੱਚ ਨਹੀਂ ਹੁੰਦੀ, ਬਾਹਰੋਂ ਬਾਹਰ ਦਿਖਾਈ ਹੁੰਦੀ ਆ ਇਹ।
ਠੀਕ ਹੈ ਜੀ।
ਵਿੱਚ ਤਾਂ ਉਦਾਂ ਹੀ ਹੁੰਦੀ ਆ ਜਿੱਦਾਂ ਹੁੰਦੀ ਆ ਇਹ। ਤੇ ਆਪਣੇ ਕੋਲ ਘੜੇ ਆ, ਟੂਟੀਆਂ ਵਾਲੇ ਘੜੇ ਵੀ ਹੈਗੇ, ਟੂਟੀ ਲਵਾਉਣੀ ਆ ਬੰਦੇ ਨੇ, ਟੂਟੀ ਵੀ ਲਾ ਕੇ ਦੇ ਦਈਦੀ ਆ, ਉਹ ਵੀ ਰੱਖੇ ਆ।
ਠੀਕ ਹੈ ਜੀ।
ਗੱਲੇ ਹੈਗੇ ਆਪਣੇ ਕੋਲੇ, ਤੇ ਇੱਕ ਗਲਾਸ ਵੀ ਆ ਗਏ ਨੇ ਹੁਣ।
ਅੱਛਾ ਜੀ।
ਹਾਂਜੀ, ਜਿਵੇਂ ਆਪਣੇ ਕੁੱਲੜ ਗਲਾਸ ਹੁੰਦੇ ਉਹ ਵੀ ਆਉਣਗੇ, ਵੈਸੇ ਆਪਣੇ ਕੋਲ ਦੂਜੇ ਗਲਾਸ ਆਏ ਹੋਏ ਆ। ਆਹ ਦੇ।
ਠੀਕ ਹੈ।
ਇਹ ਗਲਾਸ ਆ ਚਾਹ ਪਾਣੀ ਨੂੰ ਪੀਣ ਨੂੰ, ਤੇ ਇੱਕ ਆਪਣੇ ਕੋਲ ਆਏ ਲਈ ਕੱਪੀਆਂ ਵੀ ਆ ਗਈਆਂ ਨੇ ਹੁਣ।
ਠੀਕ ਹੈ ਜੀ। ਇਹ ਕੀ ਕੀ ਰੇਂਜ ਚ ਹੈ ਜੀ ਜਾਂ ਸੈੱਟ ਮਿਲਦਾ ਪੂਰਾ?
ਆਹ ਦੇਖੋ ਜੀ, ਇਹ ਵੀਰੇ ਸੈੱਟ ਆ ਪੂਰਾ 350 ਰੁਪਏ ਦਾ, ਗਲਾਸ ਦਾ ਵੀ ਤੇ ਕੱਪੀਆਂ ਦਾ ਵੀ।
ਠੀਕ ਹੈ, ਕੱਪੀਆਂ ਦਾ। ਠੀਕ ਹੈ ਜੀ।
350 ਰੁਪਏ ਦਾ ਸੈੱਟ ਆ ਵੀਰ ਜੀ ਇਹ।
ਤੇ ਜਿਵੇਂ ਆਪਾਂ ਉਹ ਘੜੇ ਦੇਖੇ ਸੀਗੇ, ਉਹ ਕੀ ਕੀ ਰੇਂਜ ਨੇ?
ਹਾਂਜੀ ਵੀਰ ਜੀ, ਘੜਾ ਵੀਰੇ ਆਪਣੇ ਕੋਲ 150, 200 ਰੁਪਏ ਤੋਂ ਸਟਾਰਟ ਹੋ ਜਾਂਦਾ ਵਾ। ਜਿਹੜਾ ਵਧੀਆ ਘੜਾ ਵਾ ਪਾਣੀ ਠੰਡਾ ਕਰਨ ਨੂੰ, 400 ਰੁਪਏ ਦਾ ਘੜਾ ਪਿਆ ਵਾ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ, ਜਿਵੇਂ ਉਹ ਗਮਲੇ ਹੋ ਗਏ।
ਜਿਵੇਂ ਹਾਂਜੀ, ਗਮਲੇ ਹੋ ਗਏ। ਜਿਹੜੇ ਹੁਣ ਘੜੇ ਆ ਜਿਹੜੇ ਆਪਣੇ ਕੋਲੇ, ਕਈ ਬੰਦੇ ਘੜੇ ਵਰਤ ਰਹੇ ਆ, ਉਹਦੇ ਵਿੱਚ ਨਾ ਸਮੈਲ ਮਾਰਨ ਲੱਗ ਜਾਂਦੀ ਆ ਪਾਣੀ ਦੀ।
ਜੀ।
ਆਪਣੇ ਕੋਲ ਉਹ ਚੀਜ਼ ਨਹੀਂ ਮਾਰੂਗੀ, ਗਾਰੰਟੀ ਵਾਲੀ ਚੀਜ਼ ਆਪਣੇ ਕੋਲ ਰਾਜਸਥਾਨ ਦੇ ਆਉਂਦੇ ਆ ਘੜੇ ਇਹ।
ਠੀਕ ਹੈ।
ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਘੜਾ ਜਿਹੜਾ ਉਹ ਆ। ਆਪਣੇ ਜ਼ਿਆਦਾਤਰ ਵਰਤੇ ਜਾਂਦੇ ਆ ਘੜੇ ਉਹ, ਜ਼ਿਆਦਾਤਰ ਮੈਂ ਪਾਣੀ ਵੀ ਠੰਡਾ ਰੱਖੂਗਾ। ਤੇ ਆਹ ਦੇਖੋ, ਇਹ ਚੱਕਣ ਨੂੰ ਵੀ ਹੌਲਾ ਵਾ ਘੜਾ, ਠੀਕ ਹੈ, ਤੇ ਵਿੱਚੋਂ ਵੀ ਵਧੀਆ ਵਾ। ਇਹ ਪਾਣੀ ਠੰਡਾ ਰੱਖਦਾ ਵਾ, ਇਹ ਨਹੀਂ ਹੈਗਾ ਵੀ ਠੰਡਾ ਨਹੀਂ ਰੱਖੂਗਾ ਪਾਣੀ। ਇੱਕ ਸਮੈਲ ਨਹੀਂ ਮਾਰੂਗੀ ਇਹਦੇ ਚੋਂ।
ਕਿੰਨੇ ਦਾ ਜੀ ਇਹ?
ਇਹ ਆਪਣਾ 350 ਰੁਪਏ ਦਾ ਬਾਈ। ਇਹਦੇ ਵਿੱਚ ਵੱਡਾ ਵੀ ਹੈਗਾ, ਉਹ 400 ਰੁਪਏ ਦਾ। ਇਹਦੇ ਵਿੱਚ ਤਕਰੀਬਨ 10 ਤੋਂ 15 20 ਲੀਟਰ ਪਾਣੀ ਪੈ ਜਾਂਦਾ ਇਹਦੇ 'ਚ।
ਠੀਕ ਹੈ ਜੀ।
ਹਾਂਜੀ, ਡੂੰਘੇ ਆ ਘੜੇ ਇਹ।
ਇੱਕ ਨਾ ਤਵੇ ਵੀ ਆਏ ਸੀਗੇ ਜੀ।
ਤਵੇ ਉਹ ਆਪਣਾ ਖਤਮ ਹੋ ਗਿਆ ਵੀਰੇ, ਆਉਣਗੇ ਹੁਣ ਅੱਗੇ ਮੰਗਾਵਾਂਗੇ ਇਹ ਤਵੇ ਹੁਣ।
ਅੱਛਾ ਜੀ। ਠੀਕ ਹੈ ਜੀ।
ਹੁਣ ਆ ਜਾਣਗੇ।
ਜਿਹੜੇ ਗੈਸ ਤੇ ਆ ਜਾਂਦੇ ਆ।
ਹਾਂਜੀ।
ਜਿਵੇਂ ਉਹ ਕੀ ਚੀਜ਼ ਪਈ ਹੈ ਜੀ ਵਿੱਚ ਉਹਦੇ?
ਇਹ ਆਪਣੀ ਕੜਾਹੀ ਆ ਦਾਲ ਸਬਜ਼ੀ ਬਣਾਉਣ ਨੂੰ।
ਠੀਕ ਹੈ ਜੀ, ਮਤਲਬ ਗੈਸ ਤੇ ਆਪਾਂ ਰੱਖ ਸਕਦੇ ਹਾਂ।
ਹਾਂਜੀ ਹਾਂਜੀ, ਇਹ ਗੈਸ ਤੇ ਰੱਖ ਕੇ ਚਲਾ ਸਕਦੇ ਹਾਂ ਆਪਾਂ ਇਹਨੂੰ।
ਇਹ ਕੀ ਰੇਂਜ 'ਚ ਜੀ?
ਇਹ ਆਪਣੀ ਹੈਗੀ ਆ ਵੀਰੇ 350 ਰੁਪਏ ਦੀ।
350 ਰੁਪਏ ਦੀ, ਠੀਕ ਹੈ ਜੀ।
ਤੇ ਕਾਲੇ ਵੀ ਹੈਗੇ ਆਪਣੇ ਕੋਲ ਜਾਨਵਰਾਂ ਦੇ। ਯਾਰ ਆਪਾਂ ਗੱਲੇ ਵੀ ਆਏ ਆਪਣੇ ਕੋਲ ਵੱਡੇ, ਜਿਵੇਂ ਕਿਸੇ ਨੇ ਵੱਡਾ ਗੱਲਾ ਲੈਣਾ ਵਾ।
ਜੀ।
ਇਹ ਸਿਲੰਡਰ ਵਾਲਾ ਵੱਡਾ ਗੱਲਾ ਵੈਸੇ ਤਾਂ ਮਿਲਣਾ ਹੀ ਨਹੀਂ ਹੈਗਾ ਜਲਦੀ ਇਹ।
ਠੀਕ ਹੈ।
ਕਿਤੋਂ ਵੀ ਜਿਹੜਾ ਆਪਣੇ ਕੋਲੇ ਆ। ਇਹ ਵੱਡਾ ਗੱਲਾ ਵਾ। ਤੇ ਆਹ ਚੀਜ਼ ਆਪਣੇ ਆਹ ਨੇ ਆ ਜਾਂਦੀ ਆ।
ਇਹ ਪੰਛੀਆਂ ਲਈ ਬਹੁਤ ਵਧੀਆ ਚੀਜ਼ ਹੈ ਜੀ ਇਹ ਤਾਂ।
ਇਹ ਡਬਲ ਆ ਜਾਂਦੇ ਆ, ਜਿਵੇਂ ਜੋੜਾ ਰਹਿੰਦਾ ਵਾ ਜਾਂ ਕਬੂਤਰ ਆ, ਜੋੜਾ ਵੀ ਰਹਿ ਸਕਦਾ ਇਹਦੇ 'ਚ।
ਠੀਕ ਹੈ ਜੀ।
ਇਹ ਦੋਨੇ ਦੋ ਬਣੇ।
ਸਪੰਜ ਲਾਈ ਹੋਈ ਹੈ ਕੀ?
ਸਪੰਜ ਲੱਗੀ ਆ, ਜਿਵੇਂ ਮੀਂਹ ਮੂੰਹ ਪੈਂਦਾ ਵਾ, ਵਿੱਚੋਂ ਗਿੱਲੀ ਨਹੀਂ ਹੋਊਗੀ।
ਗਿੱਲੀ ਨਹੀਂ ਹੋਊਗੀ। ਇਹ ਕਿੰਨੇ ਦੀ?
ਇਹ ਆਪਣੇ ਹੈਗਾ ਜੀ 350 ਰੁਪਏ ਦਾ।
350।
ਤੇ ਜਿਹੜੇ ਆਹ ਆ ਜਾਂਦੇ ਆਲ੍ਹਣੇ, ਇਹ ਆਪਣੇ ਹੈਗੇ 100 ਰੁਪਏ ਦਾ।
ਠੀਕ ਹੈ ਜੀ।
ਜਿਹੜੇ ਇਹ ਆਲ੍ਹਣੇ ਆ, ਇਹਦੇ ਵਿੱਚ ਛੋਟੇ ਵੀ ਹੈਗੇ ਆਪਣੇ ਕੋਲੇ, 70 ਰੁਪਏ ਵਾਲਾ ਵੀ ਹੈਗਾ ਵਾ ਸਾਈਜ਼, ਉਹ ਆਹ ਚੀਜ਼ ਆ, ਆਹ ਜੀ।
ਠੀਕ ਹੈ ਜੀ।
ਇਹ ਆਪਣੇ 70 ਰੁਪਏ ਤੋਂ ਸਟਾਰਟ ਆ।
ਇਹ ਜਿਹੜਾ ਤਿਆਰ ਹੋਇਆ ਹੈ, ਕਾਹਦਾ, ਧਾਗਿਆਂ ਦਾ ਜੀ, ਕਾਹਦਾ?
ਇਹ ਵੀਰੇ ਆਪਣਾ ਨਾਰੀਅਲ ਦਾ ਜਿਹੜਾ ਹੁੰਦਾ ਵਾ, ਉਹਦਾ ਮਸ਼ੀਨ ਨਾਲ ਤਿਆਰ ਕਰਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਆਪਣੇ ਨਹੀਂ ਹੁੰਦੇ, ਇਹ ਵੀ ਬਾਹਰ ਹੀ ਹੁੰਦੇ ਆ ਤਿਆਰ।
ਠੀਕ ਹੈ ਜੀ।
ਇੱਧਰ ਨਹੀਂ ਹੁੰਦੇ ਇਹ ਆਪਣੇ ਲੁਧਿਆਣੇ ਵਾਲੀ ਸਾਈਡ। ਹਾਂਜੀ।
ਤੇ ਆਪਣਾ ਨਾ ਐਡਰੈਸ ਦੱਸ ਦਿਓ ਬਾਈ ਜੀ, ਆਪਣੇ ਜਿਹੜੇ ਦੇਖ ਰਹੇ ਆ।
ਹਾਂਜੀ।
ਤੁਹਾਨੂੰ, ਤੇ ਸਰਧਾਈ ਦਾ ਰੇਟ ਦੱਸ ਦਿਓ ਵੀ ਕੀ ਰੇਟ ਹੈ ਜੀ।
ਆਪਣਾ ਐਡਰੈਸ ਹੈਗਾ ਜੀ ਪਿੰਡ ਮਨਸੂਰਾਂ, ਪੱਖੋਵਾਲ ਰੋਡ, ਨੇੜੇ ਜੋਧਾਂ, ਮੇਨ ਬੱਸ ਅੱਡਾ ਮਨਸੂਰਾਂ, ਇਹ ਆਪਣਾ ਐਡਰੈਸ ਹੈ ਜੀ ਇੱਥੇ।
ਤੇ ਮੋਬਾਈਲ ਨੰਬਰ ਦੱਸ ਦਿਓ ਜੇ ਪੁੱਛਣਾ ਹੋਵੇ।
ਮੋਬਾਈਲ ਨੰਬਰ ਹਾਂਜੀ, ਆਪਣਾ ਹੈਗਾ ਨੰਬਰ 88721 25123, 88721 25123 ਆਪਣਾ ਕੰਟੈਕਟ ਨੰਬਰ ਆ, ਜਦੋਂ ਮਰਜ਼ੀ ਆਓ।
ਠੀਕ।
ਤੇ ਜਿਹੜੀ ਆਪਾਂ ਸਰਧਾਈ ਆ, ਆਪਾਂ ਵੱਧ ਤੋਂ ਵੱਧ 8-10 ਲੀਟਰ ਬਣਾਉਣੇ ਹੁੰਦੇ ਆ ਥੋੜ੍ਹੀ, ਜਿਹੜੀ ਕਿ 2 ਘੰਟਿਆਂ ਦੇ ਵਿੱਚ ਲੱਗ ਜੇ, ਦੁਬਾਰਾ ਫੇਰ ਤਿਆਰ ਕਰਦੇ ਆ ਆਪਾਂ।
ਠੀਕ ਹੈ ਜੀ।
ਬੰਦੇ ਜਿਹੜੇ ਉਹ ਬਜ਼ੁਰਗ ਆਏ ਨੇ ਆਪਣੇ ਕੋਲ ਬੈਠੇ ਆ ਅੰਦਰ, ਉਹਨਾਂ ਨੇ ਵੀ ਹੁਣ ਬਣੀ ਤਾਜ਼ੀ ਪੀ ਕੇ ਜਾਣੀ ਆ। ਬੰਦੇ ਆਉਂਦੇ ਆ ਜਿੰਮ ਵਾਲੇ, ਮੁੰਡਿਆਂ ਨੇ ਵੀ ਤਾਜ਼ੀ ਪੀ ਕੇ ਜਾਣੀ ਆ ਆ ਕੇ।
ਠੀਕ ਹੈ ਜੀ।
ਜਿੰਨੇ ਮੁੰਡੇ ਖੜੇ ਆ ਇਹ ਜਿੰਮ ਵਾਲੇ ਜਿਹੜੇ ਆਉਂਦੇ, ਉਹਨਾਂ ਲਈ ਬਣਾਉਣੀ ਹੈਗੀ ਆਪਾਂ।
ਇੱਕ ਹੋਰ ਨੌਜਵਾਨ ਆਇਆ ਵੀਰ ਆਪਣਾ, ਉਹ ਵੀ ਦਿਖਾ ਦਿਓ।
ਉਹ ਵੀ ਵੀਰ ਜੀ ਇੱਦਾਂ ਹੀ ਆਏ ਨੇ, ਪੀਣ ਹੀ ਆਏ ਹੋਏ ਨੇ ਉਹ ਵੀ।
ਹਾਂਜੀ, ਕਿ ਤੁਹਾਨੂੰ ਦਿਖਾ ਦਿੰਦਾ ਮੈਂ ਨੰਬਰ ਇੱਕ ਵਾਰੀ ਫੇਰ ਦੱਸ ਦਿੰਦਾ ਜੀ, 88721 25123, ਠੰਡੀ ਸਰਧਾਈ। ਬਾਈ ਦਾ ਨਾਮ ਹੈਗਾ ਜਗਦੇਵ ਸਿੰਘ ਖਾਲਸਾ। ਤੇ ਇਦਾਂ ਦੀਆਂ ਵੀਡੀਓ ਦੇਖਣ ਲਈ ਮੈਨੂੰ ਫੋਲੋ ਜ਼ਰੂਰ ਕਰ ਲਿਓ, ਤੇ ਜੇ ਕਿਸੇ ਨੇ ਪ੍ਰਮੋਸ਼ਨ ਕਰਾਉਣੀ ਹੋਵੇ ਤਾਂ ਮੈਨੂੰ ਥੱਲੇ ਮੈਸੇਜ ਕਰ ਸਕਦਾ ਵਾ। ਬਾਕੀ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।